ਹਾਂਜੀ, ਸਤਿ ਸ੍ਰੀ ਅਕਾਲ ਵੀ ਪੰਜਾਬੀਓ। ਗੱਲ ਕਰਦੇ ਹਾਂ ਅੱਜ ਖੇਡ ਜਗਤ ਦੀ। ਖੇਡ ਜਗਤ 'ਚ ਆਪਣੇ ਲਈ ਮਾਣ ਵਾਲੀ ਗੱਲ ਇਹ ਆ ਕਿ ਭਾਰਤ ਦੀਆਂ ਤਿੰਨ ਵੱਡੀਆਂ ਖੇਡਾਂ ਦੇ ਕਪਤਾਨ ਪੰਜਾਬੀ ਹਨ। ਤਿੰਨ ਵੱਡੀਆਂ ਖੇਡਾਂ ਜਿਵੇਂ ਕਿ ਕ੍ਰਿਕਟ ਤੇ ਹਾਕੀ ਤੇ ਫੁੱਟਬਾਲ। ਕ੍ਰਿਕਟ ਦੇ ਜਿਹੜੇ ਜ਼ਿੰਬਾਬਵੇ ਨਾਲ ਹੋ ਰਹੇ ਮੈਚ, ਉਹ BCCI ਨੇ ਸ਼ੁਭਮਨ ਗਿੱਲ ਨੂੰ ਚੁਣਿਆ, ਪੰਜਾਬੀ ਮੁੰਡਾ। ਤੇ ਹਾਕੀ ਦੇ ਜਿਹੜੇ ਓਲੰਪਿਕ ਹੋ ਰਹੀਆਂ ਗੇਮਾਂ ਜਾਂ ਹੋ ਗਈਆਂ ਜਿਹੜੀਆਂ ਗੇਮਾਂ, ਉਹਨਾਂ 'ਚ ਹਰਮਨਪ੍ਰੀਤ ਸਿੰਘ ਮੁੰਡਾ ਪੰਜਾਬੀ ਹੈ, ਉਹ ਵੀ ਹਾਕੀ ਦਾ ਕਪਤਾਨ। ਤੇ ਤੀਜੇ ਤੇ ਆ ਜਾਓ, ਫੁੱਟਬਾਲ ਦੀ ਟੀਮ ਦਾ ਕਪਤਾਨ ਹੈਗਾ ਵਾ, ਫੁੱਟਬਾਲ ਦੀ ਟੀਮ ਦਾ ਹੈਗਾ ਗੁਰਪ੍ਰੀਤ ਸਿੰਘ ਸੰਧੂ। ਗੁਰਪ੍ਰੀਤ ਸਿੰਘ ਸੰਧੂ, ਇਹ ਵੀ ਪੰਜਾਬੀ ਮੁੰਡਾ। ਤੇ ਇਹ ਭਾਰਤ ਦੀਆਂ ਤਿੰਨ ਵੱਡੀਆਂ ਖੇਡਾਂ ਤੇ ਤਿੰਨਾਂ ਦੇ ਕਪਤਾਨ ਪੰਜਾਬੀ ਹਨ। ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਇਹਨਾਂ ਸਾਰੀਆਂ ਗੇਮਾਂ ਦੇ ਜਿਹੜੇ ਕਪਤਾਨ ਆ ਪੰਜਾਬੀ ਆ। ਤੇ ਮਿਹਨਤ ਬੋਲਦੀ ਆ, ਮਿਹਨਤ ਬੋਲਦੀ ਆ ਮੁੰਡਿਆਂ ਦੀ ਬਈ, ਐਵੇਂ ਨਹੀਂ ਕਪਤਾਨੀ ਤੱਕ ਪਹੁੰਚਿਆ ਜਾਂਦਾ। ਤੇ ਬਾਕੀ pinkajarg ਬਹੁਤ ਜ਼ੋਰਾਂ ਸ਼ੋਰਾਂ ਨਾਲ ਲੱਗਿਆ ਮਿਹਨਤ ਕਰਾਉਣ, ਉਹਦੀ ਵੀ ਮਿਹਨਤ ਨੂੰ ਸਲਾਮ ਆ, ਜਿੰਨੀ ਉਹ ਮਿਹਨਤ ਕਰਾਉਣ ਡਿਆ ਨਵੀਂ ਪੀੜ੍ਹੀ ਨੂੰ, ਯੰਗ ਯੂਥ ਨੂੰ ਤੇ ਬੱਚਿਆਂ ਨੂੰ। ਆਉਣ ਵਾਲੇ ਸਮੇਂ 'ਚ ਵੀ ਆਪਣੇ ਕਾਫੀ ਪਲੇਅਰ ਨਿਕਲਣਗੇ। ਚਲੋ ਵਧੀਆ। ਤੇ ਬਾਕੀ ਕਿਸਾਨੀ ਤੇ ਜਵਾਨੀ ਹੋਵੇ ਤੇ ਸਟੇਟ ਦਾ ਭਲਾ ਵਾ। ਤਜਿੰਦਰਪਾਲ ਸਿੰਘ ਮੋਗਾ, ਉਹ ਮੁੰਡਾ ਵੀ ਓਲੰਪਿਕ 'ਚੋਂ ਗੋਲਡ ਮੈਡਲ ਆ, ਗੋਲਾ ਸੁੱਟਣ 'ਚ ਗੋਲਡ ਮੈਡਲ ਮਿਲਿਆ ਉਹਨੂੰ। ਤੇ ਹੋਰ ਇੱਦਾਂ ਦੀਆਂ ਵੀਡੀਓ ਆਪਾਂ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ ਜਾਣਕਾਰੀ ਵਾਲੀਆਂ। ਤੇ ਵੀਡੀਓ ਚੰਗੀ ਲੱਗੀ ਤੇ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਮਿਲਾਂਗੇ ਕਿਸੇ ਹੋਰ ਵੀਡੀਓ 'ਚ। ਧੰਨਵਾਦ।